ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਡੱਲ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਨਰ ਵੀਰ ਦਲੇਰ ਸਿੰਘ ਬਾਠ ਹੋਣਾ ਦੇ ਘਰ ਆਏ ਆ। ਗੁਰਲਾਲ ਤੋਂ ਆਪਾਂ ਪੂਰੀ ਡਿਟੇਲ ਲਵਾਂਗੇ। ਅੱਜ ਮੱਝਾਂ ਝੋਟੀਆਂ ਜਿਹੜੀਆਂ ਤੁਹਾਨੂੰ ਟੋਟਲ ਚਾਰ ਦਿਖਾਉਣੀਆਂ ਨੇ, ਤਿੰਨ ਸੂਏ ਸੂਏ ਪਸ਼ੂ ਆ, ਇੱਕ ਗੱਭਣ ਜਿਹੜੀ ਤੁਹਾਨੂੰ ਮੱਝ ਦਿਖਾਵਾਂਗੇ। ਬਾਕੀ ਰੇਟ ਵੀ ਬਿਲਕੁਲ ਵਾਜਬ ਜਾਇਜ਼ ਰੇਟ ਰਹਿਣਗੇ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹੀ ਹੁੰਦੀ ਆ ਹਰੇਕ ਵਾਰ ਦੀ ਤਰ੍ਹਾਂ, ਮਾਲ ਅੱਜ ਵੀ ਤਕਰੀਬਨ ਜ਼ਿਆਦਾ ਗਿਣਤੀ 'ਚ ਸੂਇਆ ਸਵਾਇਆ, ਤਿੰਨ ਮੱਝਾਂ ਝੋਟੀਆਂ ਸੂਈਆਂ ਨੇ। ਆਪਣੀ ਇੱਕ ਟਾਈਮ ਚੋਣੀ ਆ, ਦੋ ਟਾਈਮ ਚੋਣੀ ਆ, ਜਿੱਦਾਂ ਮਰਜ਼ੀ ਕੋਈ ਆਪਣਾ ਸੱਜਣ ਵੀਰ ਤਸ- ਤਸੱਲੀ ਕਰੇ। ਜਿਹੜਾ ਪਸ਼ੂ ਕੋਈ ਗੱਭਣ ਲੈ ਕੇ ਜਾਂਦਾ, ਬਿਲਕੁਲ ਆਪਣੀ ਤਿੱਪ ਕੇ ਚਾਰੇ ਥਾਂ ਦੀ ਤਸੱਲੀ ਕਰਕੇ ਲੈ ਕੇ ਜਾਓ। ਸੋ ਡਲੀਰੀ ਪਿੰਡ ਬਿਲਕੁਲ ਲਾਗੇ ਆ, ਵਾਂ ਤਾਰਾ ਸਿੰਘ ਖਾਲੜਾ ਪਿੰਡ ਤੇ ਭਿੱਖੀ ਪਿੰਡ ਤੋਂ ਵੀ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਪਿੰਡ ਡੱਲ। ਤਰੀਕ ਅੱਜ ਤੁਸੀਂ ਨੋਟ ਕਰ ਲਓ ਉੱਨੀ ਅਕਤੂਬਰ ਤੇ ਸਮਾਂ ਕੋਈ ਸ਼ਾਮ ਦੇ ਦੋਸਤੋ ਪੰਜ ਕੁ ਵਜੇ ਇਹ ਆਪਾਂ ਵੀਡੀਓ ਬਣਾ ਰਹੇ ਆ। ਜਿਹੜੇ ਪਸ਼ੂ ਸੂਏ ਸੂਏ ਆ, ਭਰੇ ਥਣ ਭਰੇ ਲੇਵੇ ਸਾਰੇ ਭਰਾਵਾਂ ਨੂੰ ਨਜ਼ਰ ਆ ਜਾਣਗੇ। ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਗੁਰਲਾਲ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ? ਵਧੀਆ ਵਧੀਆ ਗੁਰਲਾਲ, ਠੀਕ ਠਾਕ।
ਹਾਂਜੀ ਹਾਂਜੀ ਵਧੀਆ।
ਹੋਰ ਫਿਰ ਠੀਕ ਠਾਕ?
ਤੇ ਸਭ ਤੋਂ ਪਹਿਲਾਂ ਜਿੰਨੇ ਭੈਣ ਭਰਾ ਆਪਣੀ ਵੀਡੀਓ ਵੇਖਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ।
ਬਸ ਠੀਕ ਹੈ ਜੀ, ਮਾਲਕ ਸੁੱਖ ਸ਼ਾਂਤੀ ਬਖਸ਼ੇ।
ਹਾਂਜੀ, ਤੇ ਦੀਵਾਲੀ ਦਾ ਦਿਨ ਆ ਗਿਆ ਏ ਤੇ ਆਫਰ ਅੱਜ ਆਪਾਂ ਵੱਡੇ ਹੀ ਛੱਡਣੇ ਆ।
ਹਾਂ, ਅੱਛਾ,
ਤਿੰਨ ਮੱਝਾਂ ਸੂਈਆਂ ਸਵਾਈਆਂ ਜਿਹਦੇ ਇੱਕ ਗੱਬਨ ਜੀ।
ਲਓ ਵੀ ਅੱਜ ਆਫਰਾਂ ਹੀ ਆ ਫਿਰ ਗੁਰਲਾਲ ਹਨਾ।
ਹਾਂਜੀ, ਅੱਜ ਜਿਹੜਾ ਚੌਥੇ ਨੰਬਰ ਤੱਕ ਵੀਡੀਓ ਤੇ ਚਲੇਗਾ ਕਿਹਨੂੰ ਇਹਨਾਂ ਭਾਗ ਦੀ ਕਿਸੇ ਨੇ ਗਾਂ ਦਾ ਵੀ ਨਹੀਂ ਪਾਇਆ, ਜਿਹੜਾ ਮੱਝ ਦਾ ਪਾਉਣਾ ਆਪਾਂ।
ਹਾਂ, ਚੱਲ ਬਈ ਲੱਗ ਜੂ ਪਤਾ।
ਹਾਂਜੀ,
ਸੋ ਸ਼ੁਰੂਆਤ ਕਰਾਂਗੇ ਇੱਕ ਬਹੁਤ ਵਧੀਆ ਚੰਗੀ ਸੋਹਣੀ ਵੱਡੀ ਝੋਟੀ ਆ।
ਸ਼ੁਰੂਆਤ ਸੰਧੂ ਸਾਹਿਬ ਇਹ ਝੋਟੀ ਦੂਜੇ ਸੂਏ ਸੂਈ ਜੇ, ਸੱਤਾਂ ਦਿਨਾਂ ਦਾ ਸੂਆ, ਮਗਰ ਕੱਟੀ, ਤੇਰਾਂ ਕਿਲੋ ਦੁੱਧ ਹੁਣ ਤਿਆਰ ਜੇ, ਜਿਸ ਤਰ੍ਹਾਂ ਕੋਈ ਮਰਜ਼ੀ ਤਸੱਲੀ ਕਰੇ।
ਠੀਕ ਆ ਜੀ। ਲਓ ਵੀ ਹਫਤੇ ਦੀ ਸੂਈ ਏ, ਤੇਰਾਂ ਕਿਲੋ ਦੁੱਧ ਇਸ ਵਕਤ ਹਾਜ਼ਰ ਦੁੱਧ ਦੀ ਗੱਲ ਕਰਦੇ ਪਏ ਆ, ਤੇਰਾਂ ਕਿਲੋ।
ਛੇ ਵਜੇ ਦੀ ਸਵੇਰ ਦੀ ਇਹਦੀ ਚਵਾਈ ਜੇ, ਪੰਜ ਵਜੇ ਦਾ ਹੁਣ ਸਮਾਂ ਆਇਆ ਜੀ।
ਹੁਣ ਪੰਜ ਵਜੇ ਆ, ਤਕਰੀਬਨ ਇੱਕ ਘੰਟਾ ਹਜੇ ਬਾਕੀ ਆ ਚਵਾਈ ਦਾ।
ਹਾਂਜੀ,
ਠੀਕ ਆ ਜੀ, ਸਮੇਂ ਤੋਂ ਸਮੇਂ ਦਾ। ਬਾਕੀ ਦੂਜਾ ਸੂਆ ਝੋਟੀ ਹੈ ਨਾ,
ਦੂਜਾ ਸੂਆ ਸੰਧੂ ਸਾਹਿਬ ਸੂਈ ਆ, ਭੋਡੀ ਝੋਟੀ, ਕਿਸੇ ਨੇ ਸਿੰਗ ਦਿਖਾਏ ਸੀ ਤਾਂ ਮਾੜੇ ਮਾੜੇ ਉੱਗੇ ਜੇ।
ਹਾਂ ਆਪਦੇ ਵੱਲੋਂ ਭੋਡੀ ਹੈ ਤੇ ਮਾੜੀਆਂ ਮਾੜੀਆਂ ਫੋਟਾਂ ਜਿਹੀਆਂ ਹੈਗੀਆਂ ਨੇ।
ਹਾਂ
ਬਾਕੀ ਪੁੱਠੇ ਪਾਠੇ ਦੀ ਬਹੁਤ ਸੋਹਣੀ ਹੈ, ਚੌੜਾ ਪਿੱਠ ਪੁੜਾ, ਕੱਦ ਹਾਈਟ ਸੋਹਣੀ ਹੈ ਝੋਟੀ ਦੀ। ਦੂਜਾ ਸੂਆ, ਹਫਤੇ ਦੀ ਸੂਈ ਆ, ਤੇਰਾਂ ਕਿਲੋ ਦੁੱਧ।
ਸੰਧੂ ਸਾਹਿਬ ਗਾੜ ਪਛਾੜ ਕਰਮ ਵਾਲੀ ਦੀ ਬਰਾਬਰ ਆ, ਚਵਾਈ ਇੱਕ ਨੰਬਰ, ਮੋਟੀਆਂ ਧਾਰਾਂ।
ਹਾਂ ਹਾਂ ਠੀਕ ਹੈ ਵੀਰੇ, ਠੀਕ ਆ। ਮੋਟੀ ਗਰਲ ਕਰ ਲਈਏ ਫਿਰ।
ਹਾਂਜੀ ਸੰਧੂ ਸਾਹਿਬ, ਜੇ ਕੋਈ ਭੈਣ ਭਰਾ ਆਣ ਕੇ ਚੋਗੇ ਤਸੱਲੀ ਕਰਦਾ ਫਿਰ ਤੇਰਾਂ ਕਿਲੋ ਜੇ, ਜੇ ਕੋਈ ਆਨਲਾਈਨ ਮੰਗਾਉਂਦਾ ਫਿਰ ਬਾਰਾਂ ਤੇ ਭੇਜਾਂਗੇ।
ਆਹ ਆਹ ਠੀਕ ਆ।
ਪੂਰ ਛਿੱਟਾ ਥਣ ਵੱਧ ਘੱਟ ਆਪਣੀ ਗਾਰੰਟੀ ਆ।
ਆ ਲਓ ਵੀ, ਬਾਕੀ ਲੇਵੇ ਦੀ ਅਡਰ ਦੀ ਕੁਆਲਿਟੀ ਚੰਗੀ ਆ।
ਬੱਚੇ ਦਾ ਬੜਾ ਕਰਦੀ ਆ।
ਆ ਥੋੜਾ ਬੱਚੇ ਦਾ ਕਰਦੀ ਆ। ਪਸ਼ੂ ਆਮ ਨਾਰਮਲ ਘਰਾਂ ਦੇ ਵਿੱਚੋਂ ਆਏ ਹੁੰਦੇ ਆ, ਕਈ ਤਾਂ ਪਹਿਲੀ ਵਾਰੀ ਵਪਾਰ ਲੈਣ ਦੇ ਵਿੱਚ ਨਿਕਲਦੇ ਆ, ਥੋੜਾ ਜਿਹਾ ਉੱਪਰੇ ਬੰਦੇ ਤੋਂ ਵੀ ਡਰਦੇ ਆ, ਡੁੱਕਰਦੇ ਆ। ਵਿਰਲ ਵੰਡ ਚੰਗੀ ਆ, ਬਾਕੀ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾ ਰਹੇ ਆ ਆਪਾਂ।
ਇੱਕ ਸੰਧੂ ਸਾਹਿਬ ਜਦੋਂ ਪਸ਼ੂ ਆਉਂਦਾ ਸਗਣ ਵਿਹਾਰ ਸਾਰੇ ਹੋ ਜਾਂਦੇ ਨਾ, ਪਹਿਲਾਂ ਗੱਡੀ ਚੜਾ ਕੇ ਲਿਆਈਦਾ, ਫਿਰ ਆਣ ਕੇ ਧਲਿਆਰਾ ਕਰਨੀ ਪਾ ਦਈਦਾ।
ਆਹ ਹਾਂ ਜੀ, ਲੈ ਵੀ ਝੋਟੀ ਦੋਸਤੋ ਪੂਰੀ ਫੱਬੀ ਖਲੋਤੀ ਆ। ਬਾਕੀ ਥੱਲਿਓਂ ਲੇਵੇ ਦੀ ਕੁਆਲਿਟੀ ਚੰਗੀ ਆ। ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਆ ਤਸੱਲੀ ਕਰ ਲਓ। ਠੀਕ ਆ ਜੀ। ਸੋ ਬਾਰਾਂ ਕਿਲੋ ਇਸ ਵਕਤ ਮੰਨ ਕੇ ਤਸੱਲੀ ਕਰੋ, ਜੇ ਦੁੱਧ ਹੋਵੇ ਨਾ ਹੋਵੇ ਤਾਂ ਤੇਰਾਂ ਹੀ ਲੀਟਰ, ਤੇਰਾਂ ਕਿਲੋ ਇਹਦੇ ਥੱਲੇ ਹਾਜ਼ਰ ਆ।
ਮਗਰ ਵੀ ਸੰਧੂ ਸਾਹਿਬ ਕੱਟੀ ਜੇ,
ਲੈ ਵੀ ਇਹ ਮਗਰ ਬੱਚਾ ਇਹਦੇ।
ਇਹ ਚੀਜ਼ ਦਾ ਵਾਦਾ। ਹਾਂ, ਇਹਦੇ ਮਗਰ ਕੱਟੀ, ਜਿਹੜੀਆਂ ਦੂਜੀਆਂ ਦੋ ਉਹਨਾਂ ਦੇ ਕੱਟੇ ਜੇ।
ਠੀਕ ਹੈ। ਲੈ ਵੀ ਗੁਰਲਾਲ ਵੀਰੇ, ਦੀਵਾਲੀ ਦਾ ਪਹਿਲਾ ਹੀ ਆਫਰ ਦੱਸ ਫਿਰ, ਕੀ ਡਿਮਾਂਡ ਕਰਕੇ ਕਿੰਨੇ ਦੀ ਦੇਣੀ ਹੈ?
ਹਾਂਜੀ ਸੰਧੂ ਸਾਹਿਬ, ਤੇਰਾਂ ਕਿਲੋ ਵਾਲੀਆਂ ਦੇ, ਚੌਦਾਂ ਕਿਲੋ ਵਾਲੇ, ਬਾਰਾਂ ਕਿਲੋ ਵਾਲੇ ਮੁੱਲ ਤੁਹਾਨੂੰ ਪਤਾ ਹੀ ਆ, ਇੱਕ ਵੀਹ, ਇੱਕ ਤੀਹ, ਇੱਕ ਪੰਦਰਾਂ ਚੱਲਣ ਡਏ ਆ।
ਹਾਂਜੀ ਆ
ਆਪਾਂ ਪਹੁੰਚ ਵੀ ਵਿੱਚੇ ਕਰਨੀ ਸੌ ਕਿਲੋਮੀਟਰ, ਸੌ ਜਾਣ ਸੌ ਆਉਣ, ਦੋ ਸੌ ਕਿਲੋਮੀਟਰ ਪਹੁੰਚ ਫ੍ਰੀ।
ਹਾਂ, ਜੋ ਮਤਲਬ ਗੱਲ ਇਉਂ ਵੀ ਘਰ ਤੱਕ ਪਹੁੰਚਾ ਕਰ ਦੇਣੀਆਂ ਹਨਾ।
ਹਾਂਜੀ, ਦੋ ਸੌ ਕਿਲੋਮੀਟਰ ਪਹੁੰਚ ਇਹਦੀ ਫ੍ਰੀ ਇੱਕ ਲੱਖ ਪੰਜ ਹਜ਼ਾਰ ਚ।
ਲੈ ਵੀ ਇੱਕ ਇੱਕ ਪੰਜ ਦੀ ਕਰ ਦੋ ਬਾ, ਠੀਕ ਹੈ, ਕਰ ਦੋ।
ਹਾਂਜੀ, ਇੱਕ ਪੰਜ ਜੋ ਕਰ ਦਈਏ, ਪੂਰੇ ਲੱਖ ਦੀ ਪਹੁੰਚ ਫ੍ਰੀ।
Okay report.
Okay report ਤੇ ਜੇ ਕੋਈ ਗੱਡੀ ਆਪਦੀ ਲੈ ਕੇ ਆਉਂਦਾ ਫਿਰ ਮਾਨਤਾਨ ਪੂਰਾ ਵਿੱਚੋਂ ਫੇਰ ਹੋ ਜਾਊਗਾ।
ਹਾਂ ਚਲੋ ਜੀ, ਇੱਕ ਲੱਖ ਦੋਸਤੋ ਬਿਲਕੁਲ ਤੁਹਾਡੇ ਘਰ ਤੱਕ ਪਹੁੰਚ ਆ, ਹੋਮ ਡਿਲੀਵਰੀ ਅੱਜ ਗੁਰਲਾਲ ਦੇ ਰਿਹਾ, ਦੀਵਾਲੀ ਦੇ ਸਪੈਸ਼ਲ ਆਫਰ ਨੇ।
ਉਧਰ ਦੇਖੋ ਉਤਰਾ ਬੱਚਾ ਲੱਗ ਗਿਆ ਜੀ, ਹੋਰ ਨਹੀਂ ਕੋਈ ਚੱਕਰ।
ਆਰਡਰ ਆਰਡਰ ਦੀ ਕੁਆਲਿਟੀ ਚੰਗੀ ਆ, ਬਾਰਾਂ ਤੇਰਾਂ ਕਿਲੋ ਵਾਲੀ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾਤੀ ਆ।
ਬਾਰਾਂ ਕਿਲੋ ਵਾਲੀ ਸੰਧੂ ਸਾਹਿਬ ਲੱਖ ਰੁਪਈਏ ਚ ਪਹੁੰਚ ਫ੍ਰੀ। ਜੇ ਕੋਈ ਭੈਣ ਭਰਾ ਆਪਦੀ ਗੱਡੀ ਲੈ ਕੇ ਆਉਂਦਾ ਫਿਰ ਤਿੰਨ ਹਜ਼ਾਰ ਵਿੱਚੋਂ ਹੋਰ ਮਾਨਤਾਨ।
ਹਾਂ ਚੱਕੋ ਜੀ, ਸਤਾਨਵੇਂ ਹਜ਼ਾਰ ਦੀ।
ਹਾਂਜੀ,
ਲਓ ਜੀ, ਅੱਜ ਫਾਈਨਲ ਜਿਹੜੀ ਆ ਸਤਾਨਵੇਂ ਹਜ਼ਾਰ ਦੀ ਜਾਊਗੀ। ਬਾਕੀ ਜੇਕਰ ਕੋਈ ਆਪਦੀ ਗੱਡੀ ਲੈ ਕੇ ਆਉਂਦਾ, ਜੇਕਰ ਕੋਈ ਪਹੁੰਚ ਚਾਹੁੰਦੇ ਹੋ ਤੁਸੀਂ ਤਾਂ ਲੱਖ ਰੁਪਈਏ ਦੇ ਵਿੱਚ ਤੁਹਾਡੇ ਘਰ ਪਹੁੰਚ ਆ।
ਫਿਰ ਜਿੰਨੇ ਪਸ਼ੂ ਸਾਰਿਆਂ ਦੀ ਦੋ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ, ਸੌ ਆਉਣ ਸੌ ਜਾਣ।
ਹੂੰ ਠੀਕ ਆ।
ਹਾਂਜੀ,
ਅੱਗੇ ਗੁਰਲਾਲ ਸੈਕਿੰਡ ਨੰਬਰ ਤੇ ਆਪਣੇ ਕੋਲ ਆਹ ਝੋਟੀ ਆ ਗਈ ਵੀਰ।
ਉਹ ਸੰਧੂ ਸਾਹਿਬ ਦੂਜਾ ਸੂਆ ਸੀ, ਇਹ ਦੂਜਾ ਨੰਬਰ ਪਹਿਲਾ ਸੂਆ।
ਹਾਂਜੀ, ਲੈ ਵੀ ਨੰਬਰ ਦੂਜੇ ਤੇ ਲਾਤੀ ਆ, ਸੂਆ ਪਹਿਲਾ, ਮਗਰ ਕੀ ਬੱਚਾ ਇਹਦੇ?
ਹਾਂਜੀ, ਸੂਆ ਪਹਿਲਾ, ਮਗਰ ਕੱਟਾ ਜੇ ਇਹਦੇ। ਇਹਨੂੰ ਅੱਜ ਨੌਂ ਦਿਨ ਹੋ ਗਏ ਜੇ ਸੂਈ ਨੂੰ, ਤੇ ਨੌਂ ਕਿਲੋ ਹੀ ਦੁੱਧ ਤਿਆਰ ਜੀ।
ਮਗਰ ਕਟਾ। ਲੈ ਵੀ ਜਿਵੇਂ ਜਿਵੇਂ ਦਿਨ ਵਧੀ ਜਾਂਦੀ ਉਵੇਂ ਦੁੱਧ ਵਧੂਗੀ।
ਹਾਂਜੀ, ਉਹ ਦੁੱਧ ਵਧੂਗੀ।
ਲੈ ਵੀ ਇਹ ਵੀ ਖਾਸੀਅਤ ਆ।
ਚਵਾਈ ਇੱਕ ਨੰਬਰ ਜੇ।
ਹਾਂ
ਪਹਿਲਾਂ ਥੱਲੇ ਸੰਧੂ ਸਾਹਿਬ ਨੌਂ ਕਿਲੋ ਦੁੱਧ ਵੀ ਜੇ ਗਿਣੀਏ ਤੇ ਬੜਾ ਹੁੰਦਾ।
ਬਹੁਤ ਹੁੰਦਾ ਵੀਰੇ ਜਦੋਂ ਭਾਂਡੇ 'ਚ ਪੈਂਦਾ।
ਜੇ ਕੋਈ ਭੈਣ ਭਰਾ ਸੇਵਾ ਵਾਲਾ ਲੈ ਜੇ, ਕਿਲੋ ਦੋ ਕਿਲੋ ਹੋਰ ਵੱਧ ਜੂਗੀ।
ਸੋ ਨਿੱਗਰ ਚੱਡੇ ਦੀ ਆ, ਵਿਰਲਾਂ ਬੁਰਲਾਂ ਚੰਗੀਆਂ ਨੇ ਸਪੈਸ਼ਲ। ਬਾਕੀ ਥਣ ਲੇਵਾ ਤੁਹਾਡੇ ਸਾਹਮਣੇ ਆ। ਹਾਈਟ ਕੱਦ ਮੀਡੀਅਮ ਆ, ਕੋਈ ਵੀ ਸੱਜਣ ਦੂਰੋਂ ਨੇੜਿਓਂ ਆ ਰਿਹਾ ਤੇ ਮੀਡੀਅਮ ਹਾਈਟ ਕੱਦ ਮੰਨ ਕੇ ਤੁਸੀਂ ਸੌਦਾ ਕਰਿਆ ਜੀ।
ਵਜਨ ਵਟਾ ਪੂਰਾ ਜੀ।
ਪਹਿਲਾ ਸੂਆ ਜਿਹੜੀ ਤੁਹਾਨੂੰ ਇਹ ਆਪਾਂ ਝੋਟੀ ਦਿਖਾ ਰਹੇ ਆ, ਮੂੰਹ ਮੱਥੇ ਦੀ ਚੰਗੀ ਆ, ਆਹ ਫੇਸ ਕੁਆਲਿਟੀ ਆ, ਸਿੰਗ ਸੁੰਗ ਦੀ ਬਣਤਰ ਬਿਲਕੁਲ ਛੋਟੀ।
ਹੈਗੀ ਸੰਧੂ ਸਾਹਿਬ ਦੰਦਾਂ ਜੀ ਹੈ ਜੀ, ਦੋਂਦੀ ਚੌਕੀ ਹੈ ਝੋਟੀ।
ਹਾਂ ਠੀਕ ਹੈ ਬਾਈ।
ਹਾਂਜੀ, ਚਵਾਈ ਸੰਧੂ ਸਾਹਿਬ ਇੱਕ ਨੰਬਰ ਹੈ।
ਬਾਕੀ ਗੁਰਲਾਲ ਚਵਾਈ ਇਹ ਵੀ ਓਕੇ।
ਚਵਾਈ ਦੀ ਜਿਹੜੇ ਡੰਗਰ 'ਚ ਕੋਈ ਕਮੀ ਹੋਊਗੀ ਪਹਿਲਾਂ ਦੱਸਾਂਗੇ।
ਚਲੋ ਵੀਰੇ, ਸੋ ਦੋਸਤੋ ਚਲੋ ਇਹ ਵੀ ਵਪਾਰ ਲੈਣ ਦਾ ਕੰਮ ਆ ਵੀ ਕੋਈ ਕਦੇ ਪਹਿਲਾਂ ਵੀ ਉੱਨੀ ਇੱਕੀ ਵਧੀਕੀ ਹੋਈ ਨਹੀਂ, ਕਿਉਂਕਿ ਪਹਿਲਾਂ ਆਪ ਤਸੱਲੀਆਂ ਕਰਕੇ ਲੈ ਕੇ ਆਉਣਾ ਮਾਲ, ਨਾਲੇ ਇਹਨੂੰ ਹੋ ਵੀ ਨੌ ਦਿਨ ਗਏ ਆ।
ਹਾਂਜੀ, ਮੈਂ ਨਾ ਸੰਧੂ ਸਾਹਿਬ ਉਹ ਜਿਹੜੀ ਤੀਜੇ ਨੰਬਰ ਤੇ ਮੱਝ ਆ, ਉਹਦੇ ਇੱਕ ਥਾਂ 'ਚ ਧਾਰਾ ਘੱਟ ਆਪਾਂ ਪਹਿਲਾਂ ਦੱਸਾਂਗੇ।
ਠੀਕ ਹੈ ਜੀ, ਆਹ ਦੇਖੋ।
ਹਾਂਜੀ, ਇਹ ਜਿਹੜੀਆਂ ਪਾਸ ਆ ਉਹਨਾਂ ਨੂੰ ਪਾਸ ਕਵਾਂਗੇ, ਜਿਹੜੀ ਫੇਲ ਹੋਈ ਚਵਾਈ ਦੀ ਉਹਨੂੰ ਫੇਲ ਕਵਾਂਗੇ।
ਹਾਂ ਹਾਂ
ਇਹ ਨਹੀਂ ਗੱਲ ਵੀ ਜੇ ਅਗਲੇ ਨੂੰ ਥਣ ਸਾਢੇ ਤਿੰਨ ਦਿਨੇ ਪੈਸੇ ਚਾਹੁੰਦੇ ਲਾਂਗੇ।
ਬਸ। ਲਓ ਜੀ, ਨੌ ਕਿਲੋ ਦੁੱਧ ਤੇ ਨੌ ਹੀ ਦਿਨ ਹੋਏ ਇਹਨੂੰ ਸੂਈ ਨੂੰ, ਮਗਰ ਦੇ ਕੱਟਾ ਆ ਮੇਲ ਕਾਫ ਜੇ ਬੱਚਾ, ਤੁਸੀਂ ਇੱਕ ਵਾਰੀ ਫੇਰ ਦੇਖੋ। ਝੋਟੀ ਪਹਿਲਾ ਸੂਬਿਆ ਤੇ ਗੁਰਲਾਲ ਦਾ ਮੁੱਲ ਕਿੰਨਾ ਆ ਦੇ ਦਾਂਗੇ?
ਸੰਧੂ ਸਾਹਿਬ ਤਾਜ਼ੀਆਂ ਸੂਈਆਂ ਜੇ ਮੈਲੇ ਤੇ ਚੱਲਣੀਆਂ। ਹਾਂਜੀ,
ਕਿੰਨੇ ਦੀ ਵੀਰ?
ਨੌ ਹੀ ਕਿਲੋ ਦੁੱਧ ਤੇ ਨੌਂ ਦਿਨ ਸੂਈ ਨੂੰ ਤੇ ਨੱਬੇ ਹਜ਼ਾਰ ਦੀ ਜਾਣ ਦੀ ਪਹੁੰਚ ਫ੍ਰੀ, ਪਹੁੰਚ ਫ੍ਰੀ ਜੇ।
ਨੱਬੇ ਦੀ। ਕੋਈ ਰਾਇਤ ਰੂਤ ਕਰਕੇ ਦੇਈਏ ਮੈਂ ਨਾ ਵੀ ਫਿਰ ਕੀ ਗੱਲ ਆ, ਹੋਰ ਕਰਦੇ
ਅਠਾਸੀ ਹਜ਼ਾਰ ਚ ਪਹੁੰਚ ਫ੍ਰੀ।
ਆ।
ਜੇ ਕੋਈ ਗੱਡੀ ਆਪਦੀ ਲੈ ਕੇ ਆਉਂਦਾ ਪਚਾਸੀ ਹਜ਼ਾਰ ਦੀ।
ਲੈ ਵੀ ਚੱਕੋ, ਆਪਦਾ ਵਹੀਕਲ ਸੰਦ ਲੈ ਆਉਂਦੇ ਹੋ, ਠੀਕ ਹੈ ਜੀ, ਪਚਾਸੀ ਹਜ਼ਾਰ ਦੀ ਆ। ਘਰੇ ਚਾਹੁੰਦੇ ਹੋ ਵੀ ਬੈਠੇ ਬਿਠਾਏ ਉਧਰੋਂ ਦੀਵਾਲੀ ਆ ਗਈ ਤੇ ਨਾਲ ਦੀ ਨਾਲ ਝੋਟੀ ਆ ਜੇ, ਤੇ ਮੇਰਾ ਭਰਾ ਫੇਰ ਤੁਹਾਨੂੰ ਜਿਹੜੀ ਅਠਾਸੀ ਹਜ਼ਾਰ ਦੇ ਵਿੱਚ ਪਹੁੰਚ ਹੋਊਗੀ ਅੱਜ।
ਮੱਝਾਂ ਮਿਲ ਤੋਂ ਲੱਤ ਲਾਉਣ ਜੇ ਕੋਈ ਆਨਲਾਈਨ ਮੰਗਾਉਂਦਾ ਹੈ, ਕੋਈ ਵੀ ਨੁਕਸ ਹੋਵੇ ਉਹ ਆਪਣੀ ਜ਼ਿੰਮੇਵਾਰੀ ਹੋਊਗੀ।
ਹਾਂ ਠੀਕ ਹੈ ਬਾਈ। ਆ ਦੇਖ, ਬਹੁਤ ਵਧੀਆ।
ਸੰਧੂ ਸਾਹਿਬ ਅੱਜ ਵਾਲੇ ਭਾ ਕਿਤੇ ਕਿਤੇ ਆਉਂਦੇ ਆ।
ਹਾਂ ਚਲੋ ਵਧੀਆ, ਚੰਗੀ ਗੱਲ, ਮਿੱਠੇ ਮਿੱਠੇ ਮੁੱਲ ਰੱਖੀਏ ਵੀਰ, ਦਿਨ ਤਿਉਹਾਰ ਦਾ ਸਮਾਂ।
ਹਾਂ
ਅੱਗੇ ਇੱਧਰ ਦੋਸਤੋ ਇੱਕ ਹੋਰ ਤੁਹਾਨੂੰ ਆਪਾਂ ਮੱਝ ਦਿਖਾ ਦਿੰਦੇ ਹਾਂ। ਲੈ ਵੀ ਗੁਰਲਾਲ, ਇਹਦਾ ਵੇਰਵਾ ਵੀਰ ਦੱਸੀ ਚੱਲ।
ਵੇਰਵਾ ਸੰਧੂ ਸਾਹਿਬ ਇਹਨੂੰ ਪੰਦਰਾਂ ਦਿਨ ਹੋ ਗਏ ਜੇ ਸੂਈ ਨੂੰ, ਅੱਠ ਕਿਲੋ ਦੁੱਧ ਦੇ ਥੱਲੇ ਤਿਆਰ ਜੇ।
ਹਾਂ ਆ
ਆਹ ਬੱਚਾ ਜੇ ਕੋਈ ਪੰਦਰਾਂ ਦਾ ਮੰਨ ਲੈ, ਵੀਹਾਂ ਦਾ ਮੰਨ ਲੈ, ਕੱਟਾ ਇਹਦੇ ਮਗਰ ਜੇ।
ਮਗਰ ਕਟਾ ਆ ਗਿਆ ਹਨਾ।
ਹਾਂਜੀ, ਇਹ ਅੱਜ ਸਵੇਰੇ ਆਪਣੇ ਕੋਲ ਮੱਝ ਆਈ ਜੀ।
ਲਓ ਵੀ ਮਗਰ ਕਟਾ, ਸੂਆ ਤੀਜਾ ਹੈ
ਸੂਆ ਤੀਜਾ ਦਾ ਜਿਹੜਾ ਬਹਿਣੀ ਵਾਲਾ ਅਗਲਾ ਥਾਣੇ ਉਹ ਝੱਟ ਦਸ ਧਾਰਾ ਘੱਟ ਜੇ, ਉਹ ਪਹਿਲਾਂ ਦੱਸਾਂਗੇ।
ਅਗਲੇ ਚੋਂ, ਅਗਲੇ ਚੋਂ ਹਨਾ।
ਹਾਂਜੀ, ਵਜਨ ਵੇਟ ਹੀ ਸੰਧੂ ਸਾਹਿਬ ਇਹਨੂੰ ਇੰਨੇ ਦਾ ਲੱਗਾ, ਦੁੱਧ ਵੀ ਪਾਸੇ ਕਰ ਦੋ, ਬੱਚਾ ਵੀ ਪਾਸੇ ਕਰ ਦੋ, ਆਪਾਂ ਉਸ ਮੁੱਲ 'ਚ ਹੀ ਮੱਝ ਦੇ ਦੇਣੀ ਹੈ।
ਲੈ ਵੀ ਹੂੰ ਠੀਕ ਆ। ਮਗਰਲੇ ਚ ਧਾਰਾਂ ਪੂਰੀਆਂ ਤੇ ਪਿਛਲੇ ਚ?
ਆ ਮਗਰਲੇ 'ਚ ਚਵਾਈ ਬਰਾਬਰ ਆ, ਅਗਲੇ 'ਚ ਘੱਟ ਆ।
ਠੀਕ ਆ ਜੀ। ਅਗਲੇ ਚ ਜਿਹੜੀਆਂ ਦੋਸਤੋ ਅੱਠਾਂ ਦਸਾਂ ਧਾਰਾਂ ਦਾ ਫਰਕ ਆ।
ਹਾਂ,
ਮਗਰਲਾ ਥਣ ਜਿਹੜਾ ਇੱਕ ਬਹਿਣੀ ਵਾਲੇ ਦੇ ਨਾਲ ਪੂਰਾ ਬਰਾਬਰ, ਵਜਨ ਲੋਡ ਪੂਰਾ।
ਵਜਨ ਵੇਖੋ ਸੰਧੂ ਸਾਹਿਬ ਇਹਦਾ, ਫੁੱਲ ਵਜਨ ਵਟੇ ਵਾਲੀ ਮੱਝ ਆ ਇਹ।
ਹੂੰ
ਇਹ ਕੋਈ ਭੈਣ ਭਰਾ ਸੇਵਾ ਵਾਲਾ ਲੈ ਜਾਊ ਤੇ ਦੁੱਧੋਂ ਤੁਰ ਵੀ ਪਊਗੀ, ਬਿਲਕੁਲ ਨਾਰਮਲ ਸੇਵਾ ਤੋਂ ਮੱਝ ਆਈ ਆ, ਕੋਈ ਇਹਨੂੰ ਦਾਣਾ ਅਜੇ ਤੱਕ ਵੰਡਦਾ ਨਹੀਂ ਪਿਆ।
ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਇਹ ਦੋਸਤੋ ਵੇਰਵਾ ਇਸ ਮੱਝ ਦਾ ਪੰਦਰਾਂ ਅਠਾਰਾਂ ਸਤਾਰਾਂ ਦਿਨ ਕੋ ਹੱਦ ਕੋਈ ਵੀਹਾਂ ਦਿਨਾਂ ਦਾ ਮੰਨ ਲਿਓ ਸੂਆ, ਤੀਜਾ ਸੂਆ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਦੁੱਧ ਵੀ ਤੁਹਾਨੂੰ ਨੋਟ ਕਰਾਤਾ ਵੀ ਇਸ ਵਕਤ ਜਿੰਨਾ ਦੁੱਧ, ਤੇ ਮਾਈਨਰ ਦੀ ਜਿਹੜੀ ਕੋਈ ਗੱਲਬਾਤ ਹੈਗੀ ਉਹ ਪਹਿਲਾਂ ਗੱਲ ਦੱਸੀ ਆ ਵੀ ਜਿਹੜਾ ਬਿਲਕੁਲ ਇੱਕ ਬਹਿਣੀ ਵਾਲਾ, ਸੌਰੀ ਬਹਿਣੀ ਵਾਲਾ ਅਗਲਾ ਥਣ, ਇਹਦੇ ਚ ਕੁਛ ਦਸ ਸਤਾਰਾਂ ਘੱਟ ਨੇ।
ਆਹ ਵੇਖੋ ਬੱਚਾ ਚੁੰਗੀ ਜਾਂਦਾ ਉਹਨੂੰ। ਹਾਂ, ਇਹ ਨਹੀਂ ਸੰਧੂ ਸਾਹਿਬ ਤਿੱਲੜ ਹੋਊਗੀ ਜੇ ਅੱਧਾ ਹੋਊਗਾ, ਜਿੰਨਾ ਦੱਸਾਂਗੇ ਓਨਾ ਹੀ ਹੋਊਗਾ।
ਇੱਧਰ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਠੀਕ ਹੈ ਬਈ।
ਹਾਂ, ਇਹ ਵੀ ਗੱਲ ਨਾਲ ਜੀ।
ਲਓ ਵੀ ਸੋ ਇਹ ਜਿਹੜੀ ਦੋਸਤੋ ਵਿਰਲ ਵੰਡ, ਬਾਕੀ ਪੁੱਠੇ ਪੱਠ ਦੀ ਤੁਹਾਨੂੰ ਤਸੱਲੀ ਨਾਲ ਦਿਖਾਤੀ ਆ। ਸਿੰਗ ਦੀ ਬਣਤਰ ਖੁੱਲੀ ਆ ਬਿਲਕੁਲ, ਜਿਹੜੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਚੀਜ਼ ਨਜ਼ਰ ਆ ਰਹੀ ਆ ਉਹ ਵੀ ਕੋਈ ਦੋ ਰਾਇਆਂ ਨਹੀਂ ਗੀਆਂ। ਠੀਕ ਆ, ਤੇ ਮੁੱਲ ਵੀ ਬਿਲਕੁਲ ਜੈਨੂਅਨ ਜਾਇਜ਼ ਹੀ ਰਹੂਗਾ।
ਸੰਧੂ ਸਾਹਿਬ ਇੱਧਰ ਦੇਖੋ, ਇਹਨੂੰ ਬੱਚਾ ਲੱਗ ਗਿਆ, ਇਹਦੀ ਨੇ ਧਰਮ ਰਾਤ ਕੀ ਕਰੀ, ਉਹ ਕੱਟੀ ਨੇ ਪਸਮਾਤੀ ਹੈ।
ਮਾਰਦੇ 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 ਫਿਰ ਕਿਹੜੀ ਗੱਲ ਗੁਰਲਾਲ, ਦੋ ਦੋ ਮਾਰਦੇ ਧਾਰਾਂ ਦੀ ਕਿਹੜੀ ਗੱਲ ਆ।
ਹਾਂ,
ਗਾਂ ਭੈਣ ਭਰਾਵਾਂ ਨੇ ਵੀ ਜਾ ਕੇ ਚੋਣੀਆਂ। ਵੇਖੋ ਅਗਲੇ ਥਣਾਂ ਦੀ ਚਵਾਈ ਹੈ ਜੀ, ਇਹ ਮਗਰਲੇ ਥਣ ਉਹ ਬੱਚਾ ਥੋੜਾ ਲੱਗ ਗਿਆ, ਥੋੜਾ ਬਹੁਤਾ ਲੀਗੀ ਹੈ ਬੱਚੇ ਨੂੰ, ਬੱਚਾ ਲਈ ਗਿਆ ਤੇ ਉਹਦੇ ਕਰਕੇ ਪਸਮਾ ਹੀ ਹੈ।
ਅਜੇ ਕੋਈ ਥਾਂ ਥੋਂ ਨਹੀਂ ਧੋਤੇ, ਬੱਚਾ ਮੂੰਹ ਮਾਰ ਗਿਆ ਦੂਸਰਾ ਪਚੋਨ। ਇੱਧਰ ਦੇਖੋ,
ਠੀਕ ਹੈ ਜੀ। ਆਹ ਵੇਖੋ ਜੀ ਮੁੱਠੀ ਮੁੱਠੀ ਥਣ ਤੇ ਵੇਖੋ ਗਰਲ ਗਰਲ ਬਿਲਕੁਲ ਜੜ ਜਾਂਦੀ।
ਹਾਂ ਵਿਰਲ ਵੰਡ ਵੇਖੋ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ ਗੁਰਲਾਲ। ਲੈ ਵੀ ਗੁਰਲਾਲ, ਇੱਧਰ ਜਿਹੜੀ ਆਪਾਂ ਮੱਝ ਵਿਖਾਤੀ ਹੈ ਤੀਜੇ ਨੰਬਰ ਤੇ, ਤੀਜਾ ਸੂਆ, ਕੀ ਵੇਰਵਾ, ਕੀ ਇਹਦਾ ਮੁੱਲ ਰਹੂਗਾ, ਕੀ ਡਿਮਾਂਡ ਕਰਦੇ ਆ?
ਸੰਧੂ ਸਾਹਿਬ ਇਹ ਵੀ ਹਾਂ ਨਾਲ ਵਾਲਾ ਮੇਲਾ ਲੁੱਟਣ ਵਾਲਾ ਹੀ ਕੰਮ ਆ।
ਆਹ
ਕੋਈ ਪਚਾਸੀ ਨਹੀਂ, ਕੋਈ ਨੱਬੇ ਨਹੀਂ, ਕੋਈ ਪਝੱਤਰ ਨਹੀਂ, ਸੱਤਰ ਹਜ਼ਾਰ ਚ ਪਹੁੰਚ ਫਰੀ।
ਆਹ ਆਹ ਸੱਤਰ ਹਜ਼ਾਰ ਦੀ ਪਹੁੰਚ ਹੀ ਸੱਤਰ ਹਜ਼ਾਰ ਚ, ਸੌ ਕਿਲੋਮੀਟਰ ਤਾਈਂ।
ਹਾਂਜੀ, ਸੌ ਕਿਲੋਮੀਟਰ ਪਹੁੰਚ ਫਰੀ।
ਲਓ ਵੀ ਸੌ ਕਿਲੋਮੀਟਰ ਤਾਈਂ ਸੱਤਰ ਹਜ਼ਾਰ ਦੀ ਪਹੁੰਚ ਹੋ ਜੂਗੀ। ਠੀਕ ਆ ਜੀ।
ਜੇ ਕੋਈ ਗੱਡੀ ਆਪਦੀ ਲਿਆਉਂਦਾ ਹੈ, ਚਾਰ ਹਜ਼ਾਰ ਛੱਡ ਛਿਆਹਠ ਹਜ਼ਾਰ ਦੀ ਪਹੁੰਚ।
ਆ ਲੈ ਵੀ ਇਹ ਵੀ ਵੱਡੇ ਫਰਕ ਕੱਢਤੇ ਹੈ।
ਹਾਂਜੀ, ਛਿਆਹਠ ਹਜ਼ਾਰ ਦੀ ਦੇ ਦਾਂਗੇ, ਤੇ ਜੇ ਕੋਈ ਇਸ ਤਰ੍ਹਾਂ ਮੰਗਾਉਂਦਾ ਫਿਰ ਸੱਤਰ ਦੀ।
ਆ ਲਓ ਵੀ ਉਦਾਂ ਛਿਆਹਠ ਦੀ, ਇਦਾਂ ਸੱਤਰ ਦੀ, ਉਹ ਮੇਰੇ ਭਰਾ ਤੁਸੀਂ ਸਮਝ ਹੀ ਗਏ ਜੇ ਗੱਲਬਾਤ। ਠੀਕ ਆ ਜੀ।
ਹਾਂ,
ਜਿੱਦਾਂ ਵੀ ਤੁਹਾਨੂੰ ਸੈਟਿੰਗ ਪੈਂਦੀ ਆ, ਸੰਦ ਵਹੀਕਲ ਤੁਹਾਡਾ ਆਪਦਾ ਆ,
ਅੱਜ ਸੰਧੂ ਸਾਹਿਬ ਵਿੱਚੇ ਖਰਚੇ ਮੱਝਾਂ ਦੇ ਛੱਡਤੇ ਆ, ਨਹੀਂ ਤੇ ਪਝੱਤਰ ਹਜ਼ਾਰ ਦਾ ਮੱਝ ਦਾ, ਸੱਠ ਹਜ਼ਾਰ ਦਾ ਤੇ ਵੇਟ ਹੀ ਲੱਗਾ ਨਾ, ਜਦੋਂ ਮਰਜ਼ੀ ਵੇਚ ਲਓ ਇਹਨੂੰ।
ਵੇਟ ਹੀ ਲੱਗਾ। ਨਹੀਂ ਨਹੀਂ ਭਾਰੀ ਆ, ਪੂਰੇ ਵਜਨ ਲੋਡ ਵਾਲੀ ਆ।
ਹਾਂਜੀ,
ਇਹ ਤੋਂ ਬਾਅਦ ਦੋਸਤੋ ਇੱਕ ਹੋਰ ਜਿਹੜੀ ਤੁਹਾਨੂੰ ਮੱਝ ਦਿਖਾ ਦਿੰਨੇ ਆ।
ਆਹ ਤੁਹਾਨੂੰ ਦੱਸਿਆ ਜਿਹੜਾ ਕੋਈ ਗਾਂ ਦਾ ਮੁੱਲ ਉਹਨਾਂ ਕਰੂਗਾ।
ਅੱਛਾ ਹਾਂ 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 ਹਾਂ
ਚੌਥਾ ਨੰਬਰ, ਚੌਥਾ ਸੂਆ, ਅੱਜ ਤਿੰਨ ਜੇ ਕੱਤੇ ਮਹੀਨਾ ਦੇਸੀ ਤੇ ਪੰਜ ਮੱਘਰ ਨੂੰ ਇਹਦੇ ਦਿਨ ਪੂਰੇ ਹੁੰਦੇ ਜੀ।
ਲੈ ਵੀ ਇਹ ਨੰਬਰ ਵੀ ਜਿਹੜਾ ਗੁਰਲਾਲ ਸਪੈਸ਼ਲੀ ਹੁੰਦਾ ਆਪਣੇ ਫਾਰਮ ਤੇ।
ਇਹਦਾ ਸੰਧੂ ਸਾਹਿਬ ਰੇਟ ਵੇਖਿਓ ਜੀ,
ਹਾਂ ਧੂੜਾਂ ਹੀ ਉਡਾਉਣੀਆਂ ਕਿ ਇਹ ਨਾਰ ਆ ਜਿਹੜਾ ਚਲਾਉਣਾ ਕਿਸੇ ਨੇ ਭੈਣ ਭਰਾ ਨੇ ਦੀਵਾਲੀ ਦੇ ਵਿੱਚ।
ਹਾਂ, ਇਹ ਵੇਖਿਓ ਜੇ, ਚੌਥਾ ਨੰਬਰ, ਚੌਥਾ ਸੂਆ, ਇੱਕ ਮਹੀਨਾ ਆਪਾਂ ਮੰਨ ਕੇ ਲਈ ਕੋਈ ਪੈਂਤੀ ਦਿਨ ਮੰਨ ਕੇ ਭਰਾ ਕੱਚੀ ਆਪਣੇ ਤੋਂ ਲਵੇ।
ਆਹ ਵੇਖੋ, ਆਹ ਲਓ ਵੀ ਚੱਕੋ।
ਥਣਾ ਦੀ ਭਾਰ ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਲਓ ਜੀ, ਪੈਂਤੀ ਕੁ ਦਿਨ ਤਾਂ ਦੋਸਤੋ ਹਜੇ ਵਿੱਚ ਗੈਲਾ ਹੈਗਾ, ਠੀਕ ਆ ਜੀ। ਪੈਂਤੀ ਕੁ ਦਿਨ ਨਰਮਾ ਕੱਚੀ ਆ। ਚੌਥਾ ਸੂਆ ਇਸ ਮੱਝ ਨੇ ਸੂਣਾ। ਲੱਥੂ ਕੀ ਕਰਮ ਵਾਲੀ ਹੋਰ ਕੋਈ ਪੰਦਰਾਂ ਵੀਹ ਦਿਨਾਂ ਤੱਕ ਕੋਈ, ਚਲੋ ਬਾਹਰੀ ਪੰਦਰਾਂ ਦਿਨ ਪਹਿਲਾਂ ਜਿਹੜਾ ਪਸ਼ੂ ਲਾਹੇ ਬਣਾਇਆ ਪੈ ਜਾਊਗਾ।
ਸੰਧੂ ਸਾਹਿਬ ਪੰਦਰਾਂ ਦਿਨਾਂ ਤੱਕ ਮੱਝ ਲਾਏ ਪੈ ਜਾਊਗੀ।
ਹਾਂ, ਸੋ ਸਿੰਗਲ ਹੱਡੀ ਆ, ਪਤਲਾ ਪਿੰਡਾ ਬਿਲਕੁਲ। ਸਿੰਗ ਉੱਪਰੋਂ ਜਿਹੜਾ ਗੋਲ ਘੁੰਮਿਆ, ਠੀਕ ਆ ਜੀ, ਉੱਚਾ ਖੁੱਲਾ ਸਿੰਗ ਪੂਰਾ ਗੁਲਾਈ ਦੇ ਵਿੱਚ ਘੁੰਮਿਆ।
ਸੰਧੂ ਸਾਹਿਬ ਘਰ ਚੋਣ ਵਾਲੇ ਨੂੰ ਥੋੜਾ ਮਾੜੀ ਕਿਸੇ ਪਾਸੇ ਵੇਖੋ।
ਹਾਂ, ਬਾਕੀ ਫੰਕਸ਼ਨਲੀ ਆ ਬਿਲਕੁਲ ਹੈਗੀ ਆ ਮੱਝ। ਤੇ ਰੇਟ ਜਿਹੜੀ ਬਿਲਕੁਲ ਤੁਹਾਨੂੰ ਕਿਸੇ ਭਰਾ ਦਾ ਵਿਉਂਤ ਬਣਦੀ ਹੈ ਵੀ ਚਲ ਵੈੜ ਲੈ ਲਈਏ, ਤੇ ਮੈਨੂੰ ਲੱਗਦਾ ਵੀ ਤੁਹਾਡਾ ਬਿਲਕੁਲ ਖਿਆਲ ਚੇਂਜ ਹੋ ਜਾਊਗਾ।
ਚਾਲੀ ਪੰਤਾਲੀ ਹਜ਼ਾਰ ਦੀਆਂ ਸੰਧੂ ਸਾਹਿਬ ਦੋ ਨੰਬਰ ਚ ਆਮ ਮੱਝਾਂ ਤੁਰੀਆਂ ਫਿਰਦੀਆਂ ਏ, ਇਹ ਤਾਂ ਕਰਮਾਂ ਵਾਲੀ ਸੱਜਰ ਸੂਣੀ ਹੈ।
ਹਾਂ ਬਸ ਨਹੀਂ ਚੰਗੀ ਆ ਗੁਰਲਾਲ ਮੱਝ ਵੀ ਬਿਲਕੁਲ ਪਿੰਡੇ ਪਤਲੇ ਦੀ ਆ।
ਹਾਂਜੀ
ਚਲੋ ਪੈਂਤੀ ਕੁ ਦਿਨ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ।
ਸੰਧੂ ਸਾਹਿਬ ਜੇ ਪੈਂਤੀ ਦਿਨ ਕੋਈ ਭਰਾ ਖੜ ਕੇ ਸਾਂਭ ਲੂ ਨਾ, ਪੈਂਹਠ ਹਜ਼ਾਰ ਰੁਪਈਏ ਦੀ ਮੱਝ ਕਿਤੇ ਨਹੀਂ ਗਈ, ਗਾਂ ਤੇਜ਼ੀ ਵਾਲੇ ਤੇ ਨਹੀਂ ਆਉਣੇ ਆ, ਘਾਟੇ ਵਾਲੇ ਨਹੀਂ ਆਉਣੇ।
ਹੂੰ ਚਲੋ ਵੇਚੂ ਬਣਾ ਤੇ ਗੁਰਲਾਲ ਚਲੋ ਇਹ ਹੋਊਗਾ ਵੀ ਪੈਂਤੀ ਦਿਨ ਸਾਂਭ ਲਈ ਤੇ ਸਵੱਲੀ ਮਿਲ ਗਈ ਆ।
ਹਾਂ, ਆਪਾਂ ਵੇਚਣੀਆਂ ਦੇ ਨਾਲ ਦੀਆਂ ਸੰਧੂ ਸਾਹਿਬ ਪੈਂਹਠ ਸੱਤਰ ਹਜ਼ਾਰ ਦੀਆਂ ਹੋਰ ਦੋ ਮਹੀਨੇ ਤਾਈਂ, ਮਹੀਨਿਆਂ ਤਾਈਂ।
ਵੇਖਦਾ ਹੀ ਆ ਮਾਲ ਤੇ ਵੇਖਦਾ ਵੇਖਦਾ।
ਹਾਂਜੀ,
ਲੈ ਵੀ ਗੁਰਲਾਲ ਚਲੋ ਉਹੀ ਕਸਰਾਂ ਕੁਸਰਾਂ ਕੱਢ ਕੇ ਦਿੱਤੀ ਜਾਣੀ ਅੱਜ, ਤੇ ਕੀ ਮੁੱਲ ਕਰਾਂਗੇ?
ਪੰਜਾਹ ਹਜ਼ਾਰ ਚ ਪਹੁੰਚਾ ਦਈਏ ਸੰਧੂ ਸਾਹਿਬ ਘਰੇ।
ਪੰਜਾਹ ਹਜ਼ਾਰ ਹੋਰ ਕੀ ਚਾਹੀਦਾ ਹੈਂ?
ਹਾਂ
ਨਾਲੇ ਨੇਕੀ ਤੇ ਨਾਲੇ ਪੁੱਛ ਪੁੱਛ ਹੈਂ।
ਹਾਂ, ਹੋਰ ਕਰੀਏ ਪੰਤਾਲੀ ਹਜ਼ਾਰ ਚ ਪਹੁੰਚ ਫ੍ਰੀ।
ਹੋਰ ਵੇਖ ਲਾ ਵੱਜਦੀ ਛਾਲ, ਆਪਾਂ ਤੇਰੇ ਨਾਲ ਨਾਲੇ ਭੈਣ ਭਰਾਵਾਂ ਦਾ ਵੀ ਸੋਚਣਾ ਕਿ
ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ ਫ੍ਰੀ, ਜੇ ਕੋਈ ਗੱਡੀ ਆਪਦੀ ਲਿਆਉਂਦਾ ਫਿਰ ਬਤਾਲੀ ਹਜ਼ਾਰ ਦੀ।
ਲੈ ਵੀ ਇਹਨਾਂ ਦਿਨਾਂ 'ਚ ਨਾਲੇ ਇਹੋ ਜਿਹੀ ਮੱਝ ਪੰਤਾਲੀ ਹਜ਼ਾਰ 'ਚ ਹੈ।
ਹਾਂ, ਬਤਾਲੀ ਹਜ਼ਾਰ ਚ ਜੇ ਕੋਈ ਗੱਡੀ ਆਪਦੀ ਲਿਆਉਂਦਾ, ਤੇ ਜੇ ਕੋਈ ਆਣ ਕੇ ਮੰਨ ਲਓ ਆਪਣੇ ਤੇ ਤਰ੍ਹਾਂ ਮੰਗਾਉਂਦਾ ਫਿਰ ਪੰਤਾਲੀ ਹਜ਼ਾਰ ਦੀ।
ਹਾਂ ਲੈ ਵੀ ਇਹ ਉਦਾਂ ਤੇ ਇਦਾਂ ਵਾਲੇ ਮੇਰੇ ਭਰਾਵਾਂ ਨੂੰ ਸਮਝ ਬਿਲਕੁਲ ਲੱਗ ਹੀ ਗਈ ਹੈ, ਠੀਕ ਹੈ ਜੀ।
ਹਾਂ,
ਗੱਡੀ ਆਪਦਾ ਵਹੀਕਲ ਸੰਦ ਪੰਜ ਸੌ ਹਜ਼ਾਰ ਦਾ ਖਰਚਾ ਕਰਕੇ ਲੈ ਆਉਂਦੇ ਹੋ ਤੇ ਉਹ ਬਿਲਕੁਲ ਬਤਾਲੀ ਹਜ਼ਾਰ ਦੀ।
ਮੰਨ ਲਓ ਹੁਣ ਇੱਥੋਂ ਕੋਈ ਦਸ ਕਿਲੋਮੀਟਰ ਤੋਂ ਲੈਂਦਾ ਹੈ, ਤੇ ਉਹ ਤੋਂ ਆਪਾਂ ਤਿੰਨ ਹਜ਼ਾਰ ਥੋੜਾ ਲੈਣਾ ਹੈ, ਉਹਦੇ ਵਾਸਤੇ ਬਤਾਲੀ ਹਜ਼ਾਰ ਦੀ।
ਹਾਂ ਆਹ ਬਤਾਲੀ ਹਜ਼ਾਰ ਦੀ ਆ। ਲਓ ਜੀ, ਚਲੋ ਜੀ, ਇਹ ਦੋਸਤੋ ਰੇਟ ਪਸੰਦ ਆਏ ਹੋਣਗੇ, ਠੀਕ ਹੈ ਜੀ।
ਹਾਂ, ਬਤਾਲੀ ਚੋਂ ਛੋਟ। ਹਾਂਜੀ
ਇਹ ਨਾ ਮੇਰਾ ਵੀਰ ਸੋਚਿਓ ਵੀ ਤਾਂ ਹੀ ਕਰਕੇ ਕਹਿਤਾ ਸੀ ਵੀ ਐਂਡ ਤੱਕ ਦੇਖਿਆ ਜੇ ਵੀ ਕਿਸੇ ਭਰਾ ਦਾ ਵਿਉਂਤ ਬਣਦੀ ਬਿਆਲੀ ਪੰਤਾਲੀ ਹਜ਼ਾਰ ਰੁਪਈਆ ਖਰਚ ਕਰਕੇ ਵੈੜ ਲਿਆਉਣ ਸੀ, ਇਰਾਦਾ ਤੁਹਾਡਾ ਅੱਜ ਤੋਂ ਚੇਂਜ ਹੋ ਜਾਊਗਾ ਵੀ ਚਲੋ ਇਹ ਆਉਣੀ ਤੇ ਇੱਕ ਦੇ ਹਿੱਸੇ ਆ।
ਹਾਂ, ਇੱਕ ਮਹੀਨਾ ਸੰਧੂ ਸਾਹਿਬ ਲੈਂਦੀ ਆ, ਤੇ ਇੱਕ ਮਹੀਨੇ ਦੇ ਜੇ ਮੱਝ ਵੀਹ ਪੰਜੀ ਹਜ਼ਾਰ ਰੁਪਈਆ ਨਾਲ ਲਾਵੇ ਫਿਰ ਫਾਇਦਾ ਵੀ ਕੋਈ ਨਹੀਂ।
ਹਾਂ ਹਾਂ
ਪੈਂਹਠ ਹਜ਼ਾਰ ਦੀ ਮੈਂ ਮੱਝ ਤੱਕ ਕੇ ਉੱਥੋਂ ਲਈ ਆ ਵੀ ਪੈਂਹਠ ਹਜ਼ਾਰ ਦੀ ਮੱਝ ਮਹੀਨੇ ਇੱਕ ਦੇ ਵਿਕ ਜੂਗੀ।
ਵੇਖਦਾ ਮਾਲ ਵੇਖਦਾ ਆ।
ਹਾਂਜੀ ਹਾਂ, ਤੁਰ ਪਿਆ ਸੰਧੂ ਸਾਹਿਬ ਗਾਹਕ, ਹੁਣ ਝੋਨੇ ਝਾਨੇ ਸਾਂਭੇ ਚੱਲੇ ਆ ਤੇ ਮਾਲ ਤੇ ਹੀ ਆ ਸਾਰਾ ਸਿਆਲ, ਹੁਣ ਆਪਾਂ ਵੀ ਲਿਆਉਣੀਆਂ ਵੇਚਣੀਆਂ।
ਦੀਵਾਲੀ ਤੋਂ ਬਾਅਦ ਫੇਰ ਥੋੜਾ ਕੰਮ ਤੇਜ਼ੀ ਤੂਜੀ ਚ ਤੁਰ ਪੈਣਾ। ਬਿਲਕੁਲ ਬਿਲਕੁਲ। ਲੈ ਵੀ ਗੁਰਲਾਲ ਇੱਕ ਕੰਟੈਕਟ ਨੰਬਰ ਵੀਰੇ ਉਹ ਕਰਦੇ ਸਾਂਝੇ ਆਪਣਾ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ, ਮਾਲ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ, ਬਾਕੀ ਸਮੇਂ-ਸਮੇਂ ਨਾਲ ਤੁਸੀਂ ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ ਜੀ, ਮਿਹਰਬਾਨੀ।